Hello, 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 hello.
ਅਮਲਾ ਸਿੰਘ ਵਾਲਾ ਦੇ ਅਧਿਆਪਕ ਸਾਥੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਕਬੂਤਰਾਂ ਦੀ ਆਜ਼ਾਦੀ ਦੀ ਰਸਮ ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦੁਆਰਾ ਕੀਤੀ ਜਾ ਰਹੀ ਹੈ, ਸੋ ਵੀਡੀਓਗ੍ਰਾਫੀ ਦਾ ਧਿਆਨ ਦਿੱਤਾ ਜਾਵੇ ਪੂਰਾ ਜੀ। ਬੈਲੂਨ ਜੋ ਕਿ ਆਸਮਾਨ ਦੇ ਵਿੱਚ ਲਹਿਰਾਉਂਦੇ ਨਜ਼ਰ ਆਣਗੇ ਸਾਡੇ ਚੀਫ ਗੈਸਟ ਦੁਆਰਾ, ਉਹਨਾਂ ਨੂੰ ਵੀ ਆਜ਼ਾਦ ਕੀਤਾ ਜਾ ਰਿਹਾ ਹੈ।
ਸੈਂਟਰ ਪੱਧਰੀ ਖੇਡਾਂ ਸੈਂਟਰ ਵਜੀਦਕੇ ਕਲਾਂ ਵੱਲੋਂ ਅਮਲਾ ਸਿੰਘ ਵਾਲਾ ਸਕੂਲ ਵਿੱਚ ਕਰਵਾਈਆਂ ਗਈਆਂ, ਜਿਸ ਵਿੱਚ ਸੋਲਾਂ ਏਕੜ ਐਸੋਸੀਏਸ਼ਨ ਦੇ ਪ੍ਰਧਾਨ ਮਦਨ ਲਾਲ ਬਾਂਸਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਦੇ ਵਿੱਚ ਜੋ ਜੇਤੂ ਟੀਮ ਅਮਲਾ ਸਿੰਘ ਵਾਲਾ ਰਹੀ ਹੈ,
Hello, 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 hello.
ਅਮਲਾ ਸਿੰਘ ਵਾਲਾ ਦੇ ਅਧਿਆਪਕ ਸਾਥੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਕਬੂਤਰਾਂ ਦੀ ਆਜ਼ਾਦੀ ਦੀ ਰਸਮ ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦੁਆਰਾ ਕੀਤੀ ਜਾ ਰਹੀ ਹੈ, ਸੋ ਵੀਡੀਓਗ੍ਰਾਫੀ ਦਾ ਧਿਆਨ ਦਿੱਤਾ ਜਾਵੇ ਪੂਰਾ ਜੀ। ਤਾੜੀਆਂ, ਤਾੜੀਆਂ, ਸਾਰੇ ਤਾੜੀਆਂ ਮਾਰੋ ਜੀ, ਤਾੜੀਆਂ। ਬਹੁਤ ਬਹੁਤ ਧੰਨਵਾਦ ਸਰ। ਬੈਲੂਨ ਜੋ ਕਿ ਆਸਮਾਨ ਦੇ ਵਿੱਚ ਲਹਿਰਾਉਂਦੇ ਨਜ਼ਰ ਆਣਗੇ ਸਾਡੇ ਚੀਫ ਗੈਸਟ ਦੁਆਰਾ, ਉਹਨਾਂ ਨੂੰ ਵੀ ਆਜ਼ਾਦ ਕੀਤਾ ਜਾ ਰਿਹਾ ਹੈ।
ਮੈਨੂੰ ਇਸ ਪਿੰਡ ਅਮਲਾ ਸਿੰਘ ਵਾਲੇ, ਜੋ ਕਿ ਬਲਾਕ ਵਜੀਦਕੇ ਸੈਂਟਰ ਦੀਆਂ ਗੇਮਾਂ ਹੋ ਰਹੀਆਂ, ਆ ਕੇ ਬਹੁਤ ਹੀ ਅੱਛਾ ਲੱਗਿਆ ਅਤੇ ਇੱਥੇ ਹਰੇਕ ਬੱਚੇ ਵਿੱਚ ਬਹੁਤ ਉਤਸ਼ਾਹ ਗਾ। ਵਧੀਆ ਖੋ ਖੋ ਦੇ ਗੇਮਾਂ ਦੇ ਦੇਖੀਆਂ, ਚੈੱਸ ਦੀ ਦੇਖੀ, ਕਬੱਡੀ ਦੇਖੀ, ਹੋਰ ਬਹੁਤ ਸਾਰੀਆਂ ਮਤਲਬ ਗੇਮਾਂ ਬਹੁਤ ਉਤਸ਼ਾਹ ਨਾਲ ਬੱਚੇ ਹਿੱਸਾ ਲੈ ਰਹੇ ਨੇਗੇ ਅਤੇ ਸ- ਸਕੂਲ ਬਹੁਤ ਵਧੀਆ ਬਣਿਆ ਹੋਇਆ ਹੈ। ਇਹ ਲੱਗਦਾ ਨਹੀਂ ਵੀ ਸਰਕਾਰੀ ਸਕੂਲ ਹੈਗਾ। ਇੱਥੇ ਤਾਂ ਮਤਲਬ ਹਰੇਕ ਕਮਰੇ ਦੇ ਵਿੱਚ ਏ ਸੀ ਕੀ, ਹਰੇਕ ਕਮਰਾ ਸਾਫ਼ ਸੁਥਰਾ, ਟੋਇਲਟਾਂ ਵਗੈਰਾ ਸਾਫ਼ ਸੁਥਰੀਆਂ ਸਾਰੇ। ਅਸੀਂ ਜਾ ਕੇ ਆਏ, ਦੇਖ ਕੇ ਆਏ ਹਾਂ ਕਿ ਸਾਰਾ ਸਕੂਲ ਬਹੁਤ ਹੀ ਵਧੀਆ ਬਣਿਆ ਵਾ। ਬਹੁਤ ਹੀ ਮਨ ਖੁਸ਼ ਹੋਇਆ ਇੱਥੇ ਆ ਕੇ। ਮੈਂ ਹੈੱਡ ਟੀਚਰ ਨਰਿੰਦਰ ਕੁਮਾਰ ਜੀ ਦੀ ਬਹੁਤ ਤਾਰੀਫ ਕਰਦਾ ਗਾ ਵੀ ਉਹਨਾਂ ਦੀ ਦੇਖ ਰੇਖ ਹੇਠ ਆ ਇਹ ਸਾਰਾ ਕੁਛ ਹੋ ਰਿਹਾ ਹੈਗਾ, ਇਸ ਲਈ ਉਹ ਵਧਾਈ ਦੇ ਪਾਤਰ ਹਨ।
ਤੁਸੀਂ ਸੰਪਰਕ ਕਰ ਸਕਦੇ ਹੋ ਕਿਸੇ ਵੀ ਯੂਡਾਈਸ ਅਪਡੇਸ਼ਨ ਦੇ ਲਈ। ਤੁਹਾਡੀ ਸਮੱਸਿਆ ਸਕੂਲਾਂ ਨੂੰ ਦਿੱਤੇ ਜਾਂਦੇ ਨੇ। ਕਿਸੇ ਵੀ ਪ੍ਰਕਾਰ ਦੀ ਦਿੱਕਤ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਚੁਰਾਨਵੇਂ ਸਤਾਰਾਂ ਚੁਰਾਨਵੇਂ ਇੱਕੀ ਸੌ।
दाग अपने पास रखें और रोशनी बांटें। सर्कल कबड्डी मैच रीस्टार्ट।
ਹਾਂਜੀ ਸਰ, ਅੱਜ ਸਿੱਖਿਆ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸੈਂਟਰ ਵਜੀਦਕੇ ਕਲਾਂ ਵਿੱਚ ਕਲਸਟਰ ਪੱਧਰੀਆਂ ਖੇਡਾਂ ਜਿਹੜੀਆਂ ਸਰਕਾਰੀ ਪ੍ਰਾਇਮਰੀ ਸਕੂਲ ਅਮਲਾ ਸਿੰਘ ਵਾਲੇ ਵਿਖੇ ਹੋ ਰਹੀਆਂ ਨੇ। ਇਸ ਖੇਡਾਂ ਦੇ ਵਿੱਚ ਚੌਦਾਂ ਸਕੂਲ ਕਲਸਟਰ ਵਜੀਦ ਕਲਾਂ ਦੇ ਭਾਗ ਲੈ ਰਹੇ ਹੈ, ਜਿਸ ਵਿੱਚ ਅਸੀਂ ਜਿਹੜੀਆਂ ਮੇਨ ਖੇਡਾਂ ਕਬੱਡੀ, ਖੋ ਖੋ, ਰੱਸਾਕੱਸੀ, ਇਸ ਤੋਂ ਬਾਅਦ ਜਿਮਨਾਸਟਿਕ ਦੇ ਮੁਕਾਬਲੇ, ਯੋਗਾ ਦੇ ਮੁਕਾਬਲੇ, ਸ਼ਤਰੰਜ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ। ਪੰਜਾਬ ਸਰਕਾਰ ਦੇ ਉਪਰਾਲੇ ਦੇ ਤਹਿਤ ਜਿਹੜੀਆਂ ਖੇਡਾਂ ਗੀਆਂ ਇਹ ਉਹ ਕਲਸਟਰ ਪੱਧਰ ਦੇ ਉੱਪਰ, ਫਿਰ ਉਸ ਤੋਂ ਬਾਅਦ ਬਲਾਕ ਪੱਧਰ ਦੇ ਉੱਪਰ ਤੇ ਉਸ ਤੋਂ ਬਾਅਦ ਜ਼ਿਲ੍ਹੇ ਪੱਧਰ ਦੇ ਉੱਪਰ ਕਰੀਆਂ ਜਾ ਰਹੀਆਂ ਨੇ। ਤੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਇੰਦੂ ਸਿੰਘ ਦੀ ਅਗਵਾਈ ਦੇ ਅਧੀਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀਆਂ ਖੇਡਾਂ ਇਹ ਉਹ ਵਧੀਆ ਤਰੀਕੇ ਦੇ ਨਾਲ ਕਰਵਾਈਆਂ ਜਾ ਰਹੀਆਂ ਨੇ। ਤੇ ਇੱਥੋਂ ਦਾ ਜਿਹੜਾ ਖੇਡਾਂ ਦਾ ਸਮੁੱਚਾ ਜਿਹੜਾ ਪ੍ਰਬੰਧ ਆ, ਉਹ ਸਾਡੇ ਹੈੱਡ ਟੀਚਰ ਸ੍ਰੀ ਨਰਿੰਦਰ ਕੁਮਾਰ ਗੋਇਲ ਜੀ ਦੀ ਦੇਖ ਰੇਖ ਦੇ ਅਧੀਨ ਉਹ ਹੋ ਰਿਹਾ ਹੈ।
ਜਿਹੜਾ ਰਿਜ਼ਲਟ ਅੱਜ ਹੀ ਆ ਜਾਣਾ ਹੈ ਜੀ ਕਿ?
ਹਾਂਜੀ ਸਰ, ਅੱਜ ਹੀ ਇੱਕ ਦਿਨ ਦੀਆਂ ਖੇਡਾਂ ਰੱਖੀਆਂ ਗਈਆਂ। ਸਾਰੇ ਇਵੈਂਟ ਅੱਜ ਹੀ ਜਿਹੜੇ ਉਹ ਪੂਰੇ ਕਰ ਦਿੱਤੇ ਜਾਣਗੇ ਤੇ ਅੱਜ ਸ਼ਾਮ ਨੂੰ ਜਿਹੜਾ ਸੀਗਾ ਰਿਜ਼ਲਟ ਉਹ ਸਾਰੇ ਬੱਚਿਆਂ ਨੂੰ ਉਹ ਦਿੱਤਾ ਜਾਊਗਾ ਤੇ ਇਨਾਮ ਉਹ ਵੰਡੇ ਜਾਣਗੇ।
ਠੀਕ, ਹਾਂਜੀ।
ਰੇਸ਼ਮ ਸਿੰਘ ਮੇਰਾ ਨਾਮ ਹੈ ਜੀ, ਚੇਅਰਮੈਨ ਸਕੂਲ ਦੇ ਹਾਂ ਜੀ। ਅ, ਆਪਣੇ ਹੈੱਡ ਟੀਚਰ ਨਰਿੰਦਰ ਕੁਮਾਰ ਜੀ, ਇਹਨਾਂ ਦੇ ਸਹਿਯੋਗ ਨਾਲ ਆਪਣੇ ਸਕੂਲ ਦਾ ਅ, ਬਹੁਤ ਹੀ ਏਸੀ ਵਗੈਰਾ, ਬਾਕੀ ਹੋਰ ਖੇਡਾਂ ਬਾਰੇ ਇਹਨਾਂ ਨੇ ਪ੍ਰੇਰਿਤ ਕੀਤਾ ਜੀ। ਬਾਕੀ ਹੈੱਡ ਟੀਚਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਸ ਸਾਰੀ ਮੈਨੇਜਮੈਂਟ ਕਮੇਟੀ ਦਾ ਜੀ ਧੰਨਵਾਦ।
ਤੁਸੀਂ ਐਜ ਏ ਚੇਅਰਮੈਨ ਜਦੋਂ ਦੇ ਸਕੂਲ ਦੇ ਵਿੱਚ ਆਏ ਹੋ, ਉਸ ਤੋਂ ਬਾਅਦ ਕੀ ਸਕੂਲ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇ ਤੁਹਾਨੂੰ?
ਸਰ, ਅ, ਬਦਲਾਅ ਇਹ ਦੇਖੇ ਨੇ ਜੀ, ਨਾ ਤਾਂ ਸਰਕਾਰੀ ਸਕੂਲ ਕਿਸੇ 'ਚ ਏਸੀ ਨੇ ਜੀ, ਨਾ ਜੀ ਬੱਚਿਆਂ ਦੇ I card ਨੇ ਜੀ।
ਹੂੰ ਹੂੰ ਹੂੰ
ਇੱਥੇ ਸਾਰੇ ਬੱਚਿਆਂ ਦੇ I card ਨੇ ਜੀ। ਇੱਥੇ ਸਾਰੇ ਸਕੂਲਾਂ 'ਚ ਸੌਰੀ ਕਮਰਿਆਂ 'ਚ ਏਸੀ ਲੱਗੇ ਹੋਏ ਆ ਜੀ।
ਹੂੰ
ਬਾਕੀ ਨਰਿੰਦਰ ਕੁਮਾਰ ਦੀ ਬਦੌਲਤ ਨੇ ਜੀ ਇਹ।
ਹੂੰ
ਬਾਕੀ ਨਰਿੰਦਰ ਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਇਹ ਜਿਹੜੇ ਵੀਰ ਜੀ ਸਕੂਲ ਦੇ ਵਿੱਚ ਏਸੀ ਲੱਗੇ ਨੇ, ਇਹ ਪੰਜਾਬ ਸਰਕਾਰ ਨੇ ਦਿੱਤੇ ਨੇ ਤੁਹਾਨੂੰ ਕਿ ਤੁਹਾਡੇ ਅ,
ਇਹ ਇਹ ਨਰਿੰਦਰ ਕੁਮਾਰ ਦੀ ਬਦੌਲਤ ਲੱਗੇ ਨੇ, ਬਾਕੀ ਸਾਡੀ ਮੈਨੇਜਮੈਂਟ ਕਮੇਟੀ ਦੇ ਸਹਿਯੋਗ।
ਹੂੰ।
ਸਰਕਾਰ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਸਕੀਮ ਸ਼ੁਰੂ ਕੀਤੀ ਗਈ ਸੀ, ਤਾਂ ਉਸ ਦੇ ਵਿੱਚ ਅਸੀਂ ਪ੍ਰੀ ਪ੍ਰਾਇਮਰੀ ਕਲਾਸਾਂ, ਜਿਹਦੇ ਵਿੱਚ ਨਰਸਰੀ, ਐਲ ਕੇ ਜੀ ਅਤੇ ਯੂ ਕੇ ਜੀ, ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਸ਼ੁਰੂ ਕੀਤੀ ਹੈ। ਪਹਿਲੀ ਕਲਾਸ ਹੈ ਜਿਹੜੀ ਸਾਡੀ, ਉਹ ਛੇ ਸਾਲ ਦਾ ਬੱਚਾ ਜਿਹੜਾ ਪਹਿਲਾਂ ਵੱਡਾ ਹੁੰਦਾ ਸੀ ਤਾਂ ਮਾਂ ਪਿਓ ਜਿਹੜੇ ਪਹਿਲਾਂ ਛੋਟੇ ਬੱਚਿਆਂ ਨੂੰ ਲਾ ਦਿੰਦੇ ਸੀ ਪ੍ਰਾਈਵੇਟ ਸਕੂਲ 'ਚ, ਜਿਹਦੇ ਕਾਰਨ ਦਿੱਕਤ ਆਉਂਦੀ ਸੀ, ਅਤੇ ਹੁਣ ਅਸੀਂ ਉਸ ਤਹਿਤ ਇਹ ਸਪੈਸ਼ਲ ਰੂਮ ਆ ਜਿਹੜਾ ਇਹ ਤਿਆਰ ਕੀਤਾ।
ਨਾਮ ਮੇਰਾ ਜਗਜੀਤ ਸਿੰਘ, ਮੈਂ ਬਤੌਰ ਸੈਂਟਰ ਇੰਚਾਰਜ ਕੰਮ ਕਰ ਰਿਹਾ ਵਜੀਦ ਕਲਾਂ ਸਕੂਲ 'ਚ।
ਅੱਜ ਦੀਆਂ ਖੇਡਾਂ ਬਾਰੇ ਕੀ ਚਾਨਣਾ ਪਾਓਗੇ?
ਅੱਜ ਸਾਡੀਆਂ ਸੈਂਟਰ ਪੱਧਰੀ ਖੇਡਾਂ ਹੋ ਰਹੀਆਂ ਨੇ ਵਜੀਦ ਕਲਾਂ ਦੀਆਂ, ਬਲਾਕ ਮਹਿਲ ਕਲਾਂ, ਅਤੇ ਇਸ ਦੇ ਵਿੱਚ ਚੌਦਾਂ ਸਕੂਲ ਭਾਗ ਲੈ ਰਹੇ ਨੇ ਅਤੇ ਘੱਟੋ ਘੱਟ ਆਪਣਾ ਢਾਈ ਸੌ ਵਿਦਿਆਰਥੀ ਖੇਡਾਂ ਵਿੱਚ ਭਾਗ ਲੈ ਰਿਹਾ, ਜੋ ਕਿ ਸ਼੍ਰੀ ਨਰਿੰਦਰ ਕੁਮਾਰ ਜੀ, ਹੈੱਡ ਟੀਚਰ ਅਮਲਾ ਸਿੰਘ ਦੀ ਅਗਵਾਈ ਹੇਠ ਕਰਵਾਈਆਂ ਜਾ ਰਹੀਆਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦ ਆਪ ਸਰਕਾਰ ਆਈ ਸੀ ਤਾਂ ਉਹਨਾਂ ਦਾ ਇੱਕੋ ਹੀ ਸੁਪਨਾ ਸੀ, ਵਧੀਆ ਸਿੱਖਿਆ ਅਤੇ ਸਿਹਤ। ਤਾਂ ਅਸੀਂ ਜਿਹੜਾ ਸਿੱਖਿਆ ਦੇ ਮੰਤਵ ਨੂੰ, ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਸੁਪਨੇ ਨੂੰ ਪੂਰਾ ਕਰ ਰਹੇ ਹਾਂ। ਉਹਨਾਂ ਦੀ ਬਦੌਲਤ ਜਿਹੜਾ ਅੱਜ ਇਹ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਕੁਛ ਸਰਕਾਰ ਵੱਲੋਂ ਯਤਨ ਨੇ, ਕੁਛ ਸਾਡੇ ਵੱਲੋਂ ਵੀ ਯਤਨ ਕੀਤੇ ਜਾ ਰਹੇ ਨੇ। ਤਾਂ ਉਹ ਦੋਨਾਂ ਯਤਨਾਂ ਦਾ ਇਹ ਨਤੀਜਾ ਹੈਗਾ ਕਿ ਅੱਜ ਇਹ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਅਤੇ ਅੱਜ ਇਹ ਪ੍ਰਾਇਮਰੀ ਸਕੂਲ ਸਮਾਰਟ ਸਕੂਲ ਬਣ ਚੁੱਕਿਆ। ਇੱਥੇ ਇਕੱਲੀ ਬਿਲਡਿੰਗ ਹੀ ਨਹੀਂ ਸਮਾਰਟ ਹੋਈ, ਇੱਥੋਂ ਦੇ ਬੱਚੇ ਵੀ ਸਮਾਰਟ ਹੋਏ ਨੇ। ਹਰ ਇੱਕ ਬੱਚੇ ਦੇ I card, tie belt ਅਤੇ ਹਰ ਇੱਕ ਬੱਚੇ ਨੂੰ ਪੜ੍ਹਨ ਦਾ ਸਲੀਕਾ ਜਿਹੜਾ ਉਹ ਬਹੁਤ ਹੀ ਵਧੀਆ ਆਉਣ ਲੱਗ ਪਿਆ ਹੈ ਅਤੇ ਅਸੀਂ ਸਰਕਾਰ ਦੇ ਜਿਹੜੇ ਮੰਤਵ ਆ ਉਹਨੂੰ ਪੂਰਾ ਕਰਨ ਲਈ ਆਪਣਾ ਤਨ ਮਨ ਪੂਰਾ ਜ਼ੋਰ ਲਗਾ ਹੈ। ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਅਮਲਾ ਸਿੰਘ ਵਾਲਾ ਵਿਖੇ ਕੰਮ ਕਰ ਰਿਹਾ ਹਾਂ ਅਤੇ ਜਿਹੜੀਆਂ ਅੱਜ ਦਾ ਇਹ ਈਵੈਂਟ ਹੋ ਰਿਹਾ ਹੈਗਾ, ਇਹ ਸਕੂਲ ਉੱਨੀ ਸੌ ਪੰਜਾਹ ਦਾ ਬਣਿਆ ਗਾ। ਸੱਤਰ ਪਝੱਤਰ ਸਾਲਾਂ 'ਚ ਪਹਿਲੀ ਵਾਰੀ ਹੋ ਰਿਹਾ ਕਿ ਇੱਥੇ ਜ਼ੋਨ ਪੱਧਰ ਦੀਆਂ ਖੇਡਾਂ ਨੇ ਉਹ ਇੱਥੇ ਹੋ ਰਹੀਆਂ ਨੇ। ਇੱਥੇ ਲਗਭਗ ਪੰਦਰਾਂ ਪਿੰਡਾਂ ਦੇ ਬੱਚੇ ਆ ਜਿਹੜੇ ਢਾਈ ਸੌ ਬੱਚਾ ਭਾਗ ਲੈ ਰਿਹਾ ਹੈਗਾ, ਜਿਹਦੇ ਵਿੱਚ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸਾਰੇ ਬੱਚਿਆਂ ਲਈ ਚਾਹ ਪਾਣੀ, ਖਾਣੇ ਦਾ ਅਤੇ ਖੇਡਾਂ ਦਾ ਵਧੀਆ ਪ੍ਰਬੰਧ ਕੀਤਾ ਗਿਆ ਹੈਗਾ, ਤਾਂ ਕਿ ਬੱਚਿਆਂ ਨੂੰ ਅਤੇ ਅਧਿਆਪਕ ਜਿਹੜੇ ਬਾਹਰੋਂ ਆਏ ਆ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਉਹਨੂੰ ਦੇਖਦੇ ਹੋਏ ਜਿਹੜੇ ਬਹੁਤ ਹੀ ਵਧੀਆ ਈਵੈਂਟ 'ਤੇ ਹੋ ਰਹੇ, ਜਿਵੇਂ ਸਰਕਲ ਕਬੱਡੀ, ਨੈਸ਼ਨਲ ਕਬੱਡੀ ਮੁੰਡੇ ਕੁੜੀਆਂ, ਖੋ ਖੋ ਮੁੰਡੇ ਕੁੜੀਆਂ, ਯੋਗਾ, ਬੈਡਮਿੰਟਨ, ਸ਼ਤਰੰਜ, ਤੈਰਾਕੀ, ਮਤਲਬ ਬਹੁਤ ਤਰ੍ਹਾਂ ਦੇ ਮੁਕਾਬਲੇ ਜਿਹੜੇ ਅੱਜ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਉਹ ਹੋ ਰਹੇ ਨੇ। ਅਤੇ ਇਸ ਸਕੂਲ ਦੀ ਇੱਕ ਖਾਸੀਅਤ ਇਹ ਹੈ ਕਿ ਇੱਥੇ ਹਰੇਕ ਕਮਰੇ ਦੇ ਵਿੱਚ ਪੰਜ ਕਮਰੇ ਨੇ, ਤਾਂ ਪੰਜਾਂ ਕਮਰਿਆਂ 'ਚ ਏ ਸੀ ਲੱਗੇ ਹੋਏ ਨੇ। ਦਫ਼ਤਰ ਦੇ ਵਿੱਚ ਵੀ ਏ ਸੀ ਲੱਗਿਆ ਹੋਇਆ ਹੈਗਾ। ਹਰ ਇੱਕ ਥਾਂ 'ਤੇ ਮਤਲਬ ਬੱਚਿਆਂ ਨੂੰ ਤਿੰਨ ਵਾਟਰ ਕੂਲਰ ਲੱਗੇ ਹੋਏ ਨੇ, ਤਿੰਨ ਆਰ ਓ ਸਿਸਟਮ ਸਾਰੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਲੱਗੇ ਹੋਏ ਨੇ। ਅਤੇ ਇੱਥੋਂ ਦੀ ਵਾਸ਼ਰੂਮ ਆ ਜਿਹੜੇ ਉਹ ਵੀ ਬਹੁਤ ਹੀ ਦੇਖਣਯੋਗ ਨੇ। ਵਾਸ਼ਰੂਮਾਂ ਦੇ ਵਿੱਚ ਵੀ ਬੱਚਿਆਂ ਲਈ ਪੱਖੇ, ਸਾਬਣ, ਫਰਨੈਲ ਦੀਆਂ ਗੋਲੀਆਂ ਆਦਿ, ਮਤਲਬ ਹਰ ਇੱਕ ਛੋਟੀ ਗੱਲ ਵੱਲ ਵੀ ਬਹੁਤ ਧਿਆਨ ਦਿੱਤਾ ਜਾਂਦਾ ਹੈ ਅਤੇ ਬੱਚਿਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਨਾ ਆਵੇ ਕੋਈ ਗਰਮੀ ਸਰਦੀ ਦੇ ਵਿੱਚ, ਤਾਂ ਉਹਦੇ ਲਈ ਵਿਸ਼ੇਸ਼ ਇਸ ਸਕੂਲ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਜਿਹਦੇ ਕਾਰਨ ਜਦ ਮੈਂ ਇੱਥੇ ਆਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਤਾਂ ਇੱਥੇ ਸਿਰਫ ਅਠਵੰਜਾ ਬੱਚੇ ਸੀ। ਅੱਜ ਪੰਜ ਸਾਲਾਂ ਬਾਅਦ ਇੱਥੇ ਇੱਕ ਸੌ ਇੱਕੀ ਬੱਚੇ ਹੋ ਗਏ ਨੇ। ਪਿੰਡ ਵਾਲਿਆਂ ਦਾ ਜਿਹੜਾ ਰੁਝਾਨ ਆ ਉਹ ਵੀ ਇਸ ਸਕੂਲ ਵੱਲ ਵੱਧ ਰਿਹਾ ਅਤੇ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਲਗਾਤਾਰ ਹਟ ਕੇ ਇਸ ਸਕੂਲ ਵੱਲ ਆ ਰਹੇ ਨੇ। ਧੰਨਵਾਦ।